ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਦੇ ਜਿਹੜੇ ਛੰਤ ਹਨ, ਇਹਨਾਂ ਦੀ ਆਰੰਭਤਾ ਹੋਈ ਹੈ। ਚਾਰ ਸੌ ਉਣੰਜਾ ਅੰਗ ਤੇ ਪਾਤਸ਼ਾਹ ਜੀ ਦੇ ਅਗਲਾ ਛੰਤ ਆਰੰਭ ਹੁੰਦਾ ਹੈ। ਆਓ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਚੌਥਾ। ਗੁਰਮੁਖ ਢੂੰਡ ਢੰਡਿਆ ਹਰ ਸੱਜਣ ਲੱਧਾ ਰਾਮ ਰਾਜੇ। ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਧਾ, ਹਰ ਹਰ ਹੀਰਾ ਰਤਨ ਹੈ ਮੇਰਾ ਮਨ ਤਨ ਵਿਧਾ। ਤੁਰ ਭਾਗ ਵੱਡੇ ਹਰ ਪਾਇਆ ਨਾਨਕ ਰਸ ਗੁੱਧਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਭਾਈ ਇਹ ਛੰਤ ਆਰੰਭ ਕਰਦੇ ਹੋਏ ਬਚਨ ਕਰਦੇ ਹਨ, ਗੁਰਮੁਖ ਢੂੰਡ ਢੰਡੇਂਦਿਆਂ ਗੁਰੂ ਦੀ ਬਖਸ਼ਿਸ਼ ਦੇ ਨਾਲ, ਗੁਰੂ ਮਹਾਰਾਜ ਜੀ ਕਹਿੰਦੇ ਉਹਦੇ ਮੇਲ ਦੇ ਨਾਲ ਉਹ ਸੱਜਣ ਪ੍ਰਮਾਤਮਾ ਦਾ ਮੇਲ ਹੈ। ਤੇ ਮਹਾਰਾਜ ਜੀ ਕਹਿੰਦੇ ਜਦੋਂ ਜਗਿਆਸੂ ਗੁਰਮੁਖ ਜਨ ਗੁਰੂ ਦੀ ਬਖਸ਼ਿਸ਼ ਦੇ ਨਾਲ ਉਹ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚੋਂ ਲੱਭ ਲੈਂਦਾ ਹੈ। ਗੁਰਮੁਖ ਢੂੰਡ ਢੰਡੇਂਦਿਆਂ ਹਰ ਸੱਜਣ ਲੱਧਾ ਰਾਮ ਰਾਜੇ। ਮਹਾਰਾਜ ਜੀ ਕਹਿੰਦੇ ਗੁਰੂ ਦੀ ਬਖਸ਼ਿਸ਼ ਦੇ ਨਾਲ, ਗੁਰੂ ਦੀ ਮੇਲ ਦੇ ਨਾਲ ਉਹ ਹਿਰਦੇ ਘਰ ਦੇ ਵਿੱਚੋਂ ਹੀ ਇਹ ਸੱਜਣ ਨੂੰ ਲੱਭ ਲੈਂਦੇ ਹਨ। ਹਰ ਸੱਜਣ ਲੱਧਾ ਰਾਮ ਰਾਜੇ। ਢੂੰਡਦਿਆਂ ਢੂੰਡਦਿਆਂ ਸਹਿਜੇ ਸਹਿਜੇ ਮਹਾਰਾਜ ਜੀ ਕਹਿੰਦੇ ਹਿਰਦੇ ਦੇ ਵਿਕਾਰਾਂ ਨੂੰ ਜਦੋਂ ਖਤਮ ਕਰ ਲੈਂਦੇ ਹਨ, ਤੇ ਮਹਾਰਾਜ ਜੀ ਕਹਿੰਦੇ ਇਸ ਘਰ ਦੇ ਵਿੱਚੋਂ ਹੀ ਉਹ ਸੱਜਣ ਦਾ ਮੇਲ ਹੋ ਜਾਂਦਾ ਹੈ, ਉਹਨੂੰ ਲੱਭ ਲਿਆ ਜਾਂਦਾ ਹੈ। ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਧਾ। ਮਹਾਰਾਜ ਜੀ ਕਹਿੰਦੇ ਸਰੀਰ ਹੈ ਜਿਹੜਾ, ਇਹ ਕੋਟ ਗੜ ਹੈ, ਕਿਲਾ ਹੈ। ਮਹਾਰਾਜ ਜੀ ਕਹਿੰਦੇ ਮੰਨ ਲਓ ਇਹ ਸਰੀਰ ਮਨੁੱਖਾ ਕੰਚਨ ਕਾਇਆ, ਕੰਚਨ ਸੋਨੇ ਨੂੰ ਕਹਿੰਦੇ ਹਨ। ਕਹਿੰਦੇ ਜਦੋਂ ਉਹਦਾ ਮੇਲ ਹੁੰਦਾ ਨਾ, ਸਰੀਰ ਜਿਹੜਾ ਇਹ ਸੁਨਹਿਰੀ ਹੋ ਜਾਂਦਾ ਸੋਨੇ ਦੀ ਤਰ੍ਹਾਂ। ਭਾਵ ਕਿ ਵਿਕਾਰਾਂ ਤੋਂ ਰਹਿਤ ਹੋ ਕੇ ਔਗੁਣਾਂ ਤੋਂ ਇਹਦੇ ਅੰਦਰ ਗੁਣ ਆ ਜਾਂਦੇ ਹਨ ਇਸ ਕਿਲੇ ਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਕੰਚਨ ਕਾਇਆ ਕੋਟ ਗਾੜ, ਇਹ ਕੋਟ ਗਾੜ ਇਹ ਕਿਲਾ ਹੈ ਸਰੀਰ ਵਿੱਚ ਹਰ ਹਰ ਸਿੱਧਾ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਜਦੋਂ ਇਹਦੇ ਵਿੱਚ ਪ੍ਰਕਾਸ਼ ਹੋ ਜਾਂਦਾ ਹੈ, ਇਹ ਕੰਚਨ ਜਿਹੜੇ ਸੋਨੇ ਦੀ ਤਰ੍ਹਾਂ ਇਹ ਕਿਲਾ ਬਣ ਜਾਂਦਾ, ਸਰੀਰ ਇੱਕ ਕੰਚਨ ਵਾਂਗੂ ਸੁੱਧ ਹੋ ਜਾਂਦਾ। ਜਿਵੇਂ ਵੱਟੀ ਘਸਾ ਕੇ ਪਤਾ ਲੱਗਦਾ ਨਾ ਕਿ ਸੋਨਾ ਹੈ ਕਿ ਪਿੱਤਲ ਹੈ, ਇਸੇ ਤਰ੍ਹਾਂ ਗੁਣ ਜਦੋਂ ਅੰਦਰ ਵਰਤਦੇ ਹਨ, ਮਹਾਰਾਜ ਜੀ ਕਹਿੰਦੇ ਸਰੀਰ ਰੂਪੀ ਕਿਲਾ ਜਿਹੜਾ ਹੈ ਕੰਚਨ ਬਣ ਜਾਂਦਾ ਹੈ, ਸੁੰਦਰ ਬਣ ਜਾਂਦਾ ਹੈ। ਹਰ ਹਰ ਹੀਰਾ ਰਤਨ ਹੈ ਮੇਰਾ ਮਨ ਤਨ ਵਿਦਾ। ਤੇ ਮਹਾਰਾਜ ਜੀ ਕਹਿੰਦੇ ਹਰ ਹਰ ਹੀਰਾ ਰਤਨ ਹੈ। ਮਹਾਰਾਜ ਜੀ ਕਹਿੰਦੇ ਹਰ ਹਰ ਹਰੀ ਦਾ ਜਿਹੜਾ ਨਾਮ ਹੈ ਨਾ, ਭਜਨ ਹੈ, ਬੰਦਗੀ ਹੈ, ਉਹ ਹੀਰਾ ਹੈ, ਉਹ ਰਤਨ ਹੈ। ਮਹਾਰਾਜ ਜੀ ਕਹਿੰਦੇ ਉਹ ਹੀਰਿਆਂ ਦੀ ਤਰ੍ਹਾਂ ਹੈ ਕੀਮਤੀ, ਉਹ ਰਤਨਾਂ ਦੀ ਤਰ੍ਹਾਂ ਹੈ। ਜਦੋਂ ਇਹ ਰਤਨ ਮਹਾਰਾਜ ਜੀ ਕਹਿੰਦੇ ਅੰਦਰ ਵਸ ਗਿਆ, ਮੇਰਾ ਮਨ ਤਨ ਭਿੰਨਾ। ਮਹਾਰਾਜ ਜੀ ਕਹਿੰਦੇ ਮੇਰਾ ਮਨ ਅਤੇ ਤਨ ਉਹ ਭਿੰਨਾ ਹੋ ਗਿਆ, ਭਿੱਜ ਗਿਆ ਉਹਦੇ ਗੁਣਾਂ ਦੇ ਨਾਲ। ਧੁਰ ਭਾਗ ਵੱਡੇ ਹਰ ਪਾਇਆ ਨਾਨਕ ਰਸ ਗੁੱਧਾ। ਤੇ ਮਹਾਰਾਜ ਜੀ ਕਹਿੰਦੇ ਧੁਰ ਤੋਂ ਵੱਡੇ ਭਾਗ ਪਾਣ ਕਰਕੇ ਮਹਾਰਾਜ ਜੀ ਕਹਿੰਦੇ ਉਹਨੂੰ ਪਾ ਲਿਆ, ਨਾਨਕ ਰਸ ਗੁੱਧਾ। ਇਹ ਨਾਨਕ, ਮਹਾਰਾਜ ਜੀ ਕਹਿੰਦੇ ਉਹ ਨਾਨਕ ਨੇ ਉਹ ਪਰਮਾਤਮਾ ਨੇ ਵੱਡੇ ਭਾਗ ਜਾਗਣ ਕਰਕੇ ਹਰੀ ਨੂੰ ਪਾਣਾ ਕੀਤਾ। ਪੰਥ ਦਸਾਵਾ ਨਿਤ ਖੜੀ ਮੁੰਦ ਜੋਬਨ ਬਾਲੀ RAM ਰਾਜੇ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ ਭਾਈ। ਪੰਥ ਰਸਤੇ ਨੂੰ ਕਹਿੰਦੇ ਹਨ, ਮਾਰਗ ਨੂੰ ਕਹਿੰਦੇ ਹਨ, ਰਸਤੇ ਨੂੰ। ਤੇ ਮਹਾਰਾਜ ਜੀ ਕਹਿੰਦੇ ਇਸੇ ਇਸਤਰੀ ਦੀ ਉਦਾਹਰਨ ਲੈਂਦੇ ਹਨ, ਮਾਰ ਬਾਲੜੀ ਇਸਤਰੀ ਦੀ, ਅਣਜਾਣ ਇਸਤਰੀ ਜਿਹੜੀ ਉਹਦੀ ਉਦਾਹਰਨ ਲੈ ਰਹੇ ਹਨ। ਪੰਥ ਦਸਾਵਾ ਨਿਤ ਖੜੀ ਮੁੰਦ ਜੋਬਨ ਬਾਲੀ RAM ਰਾਜੇ। ਮਹਾਰਾਜ ਜੀ ਕਹਿੰਦੇ ਮੈਂ ਜੀਵ ਰੂਪ ਇਸਤਰੀ ਉਸ ਪੰਥ ਤੇ ਖੜੀ ਹੋਈ ਰਸਤੇ ਤੇ ਤੇਰੀ ਉਡੀਕ ਕਰਦੀ ਹਾਂ।
ਮੈਂ ਇੱਕ ਬਾਲੜੀ ਭੋਲੀ ਇਸਤਰੀ, ਮਹਾਰਾਜ ਜੀ ਕਹਿੰਦੇ ਬਾਲੜੀ ਇਸਤਰੀ ਮੋਹ ਦੇ ਵਿੱਚ ਮਹਾਰਾਜ ਜੀ ਕਹਿੰਦੇ ਨਿਤਾ ਫਸ ਜਾਂਦੀਆਂ ਤੇ ਪਰ ਪੰਥ ਦੇ ਖੜੀ ਹੋਈ ਨਿਤਾ ਪ੍ਰਤੀ ਮਹਾਰਾਜ ਜੀ ਕਹਿੰਦੇ ਬਾਲੜੀ ਰੂਪ ਇਸਤਰੀ ਤੇ ਪ੍ਰਮਾਤਮਾ ਜੀ ਉਹ ਤੁਹਾਡੀ ਉਡੀਕ ਕਰਦੀ ਹੈ। ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਚਾਲੀ। ਤੇ ਮਹਾਰਾਜ ਜੀ ਕਹਿੰਦੇ ਜਦੋਂ ਹਰੀ ਹਰ ਹਰ ਨੂੰ ਉਹਦੇ ਨਾਮ ਨੂੰ ਚਿਤਾਰਦੀ ਹੈ ਨਾ ਮੁਖ ਤੋਂ, ਗੁਰੂ ਦੇ ਮਾਰਗ ਦੇ ਉੱਤੇ ਚੱਲਣਾ ਕਰਦੀ ਹੈ। ਮੇਰੇ ਮਨ ਤਨ ਨਾਮ ਆਧਾਰ ਹੈ, ਹਉਮੈ ਬਿਖ ਜਾਲੀ। ਫਿਰ ਮਹਾਰਾਜ ਜੀ ਕਹਿੰਦੇ ਉਹ ਨਾਮ ਆਧਾਰ ਬਣ ਜਾਂਦਾ। ਕਹਿੰਦੇ ਜਦੋਂ ਹਰ ਹਰ ਨੂੰ ਵਾਰ-ਵਾਰ ਦ੍ਰਿੜ ਕਰਦੀ ਹੈ, ਚੇਤੇ ਕਰਦੀ ਹੈ, ਚਿਤਾ ਮੁਖ ਦੇ ਵਿੱਚੋਂ ਗੁਰ ਹਰ ਮਾਰਗ, ਫਿਰ ਗੁਰੂ ਇਹਨੂੰ ਮਾਰਗ ਦਰਸਾ ਦਿੰਦਾ, ਉਹ ਪੰਥ ਦੱਸ ਦਿੰਦਾ, ਰਸਤਾ ਦੱਸ ਦਿੰਦਾ। ਮੇਰੇ ਮਨ ਤਨ ਨਾਮ ਆਧਾਰ ਹੈ, ਹਉਮੈ ਬਿਖ ਜਾਲੀ। ਤੇ ਮਹਾਰਾਜ ਜੀ ਕਹਿੰਦੇ ਫਿਰ ਨਾਮ ਜਿਹੜਾ ਹੈ ਇਹ ਮਨ ਤੇ ਤਨ ਦਾ ਆਧਾਰ ਬਣ ਜਾਂਦਾ, ਨਾਮ ਆਸਰਾ ਬਣ ਜਾਂਦਾ, ਓਟ ਬਣ ਜਾਂਦਾ। ਫਿਰ ਹਉਮੈ ਬਿਖ ਜਾਲੀ, ਹਉਮੈ ਰੂਪੀ ਜ਼ਹਿਰ ਨੂੰ ਜਾਲ ਦਿੰਦਾ, ਸਾੜ ਦਿੰਦਾ, ਇਹ ਨਾਮ ਖਤਮ ਕਰ ਦਿੰਦਾ। ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਵਾਲੀ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਨੇ, ਜਨ ਨਾਨਕ ਸਤਿਗੁਰ ਮੇਲ ਹਾਰ। ਮਹਾਰਾਜ ਜੀ ਕਹਿੰਦੇ ਮੈਨੂੰ ਦਾਸ ਨੂੰ ਸਤਿਗੁਰ ਦਾ ਮੇਲ ਹੋ ਗਿਆ, ਸੱਚੇ ਗੁਰੂ ਨਾਲ ਮਿਲਾਪ ਹੋ ਗਿਆ। ਹਰ ਮਿਲਿਆ ਬਨਵਾਲੀ, ਉਹ ਹਰੀ, ਉਹ ਗੁਰੂ ਦੇ ਮਿਲਣ ਦੇ ਨਾਲ ਮਹਾਰਾਜ ਜੀ ਕਹਿੰਦੇ ਹਰੀ ਉਹ ਬਨਵਾਲੀ ਪਰਮਾਤਮਾ ਪਰਮੇਸ਼ਰ, ਉਹਦੇ ਵਿੱਚ ਮੇਲ ਹੋ ਗਿਆ, ਉਹਦੇ ਵਿੱਚ ਇੱਕ ਹੋ ਗਿਆ। ਗੁਰਮੁਖ ਪਿਆਰੇ ਆਏ ਮਿਲ। ਤੀਜਾ ਪਦ ਇੱਥੇ ਛੰਤ ਦਾ ਆਰੰਭ ਹੁੰਦਾ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਅੱਗੇ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਜਿਵੇਂ ਬਚਨ ਕਰਦੇ ਨੇ ਮਹਾਰਾਜ ਜੀ, ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਤੇ ਕਹਿੰਦੇ ਹਨ ਗੁਰਮੁਖ ਪਿਆਰੇ ਆਏ ਮਿਲ। ਤੇ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੇ ਪਿਆਰੇ ਗੁਰਮੁਖ ਜਨ ਦੇ ਨਾਲ ਮੇਲ ਹੁੰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਮਿਲਣ ਦੇ ਨਾਲ ਚਿਰਾਂ ਤੋਂ ਜਿਹੜਾ ਵਿਛੋੜਾ ਪਿਆ ਹੋਇਆ ਉਹ ਟੁੱਟ ਜਾਂਦਾ। ਮੈਂ ਚਿਰੀ ਵਿਛੁੰਨੇ RAM ਰਾਜੇ, ਬੜੇ ਚਿਰਾਂ ਦੀ ਮਹਾਰਾਜ ਜੀ ਕਹਿੰਦੇ ਵਿਛੁੰਨੀ ਤੋਂ ਭਾਵ ਵਿਛੜੀ ਹੋਈ ਸੀ, ਤੋਂ ਰਮੇ ਹੋਏ ਮਾਲਕ ਤੋਂ ਮੇਰਾ ਵਿਛੋੜਾ ਪਿਆ ਸੀ। ਤੇ ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਮੇਲ ਦੇ ਨਾਲ, ਗੁਰਮੁਖ ਗੁਰੂ ਗੁਰੂ ਪਿਆਰੇ ਦੇ ਮੇਲ ਨਾਲ, ਗੁਰੂ ਦੇ ਮਿਲਣ ਦੇ ਨਾਲ ਇਹ ਵਿਛੋੜਾ ਜਿਹੜਾ ਸੀ ਖਤਮ ਹੋ ਗਿਆ। ਮੇਰਾ ਮਨ ਤਨ ਬਹੁਤ ਵਿਗਾਸਿਆ, ਹਰ ਨੈਣ ਰਸ ਭਿੰਨੇ। ਮੇਰਾ ਮਨ ਤੇ ਤਨ ਬਹੁਤ ਵਿਗਾਸਿਆ। ਮਹਾਰਾਜ ਜੀ ਕਹਿੰਦੇ ਨੈਣਾਂ ਦੇ ਵਿੱਚੋਂ ਭਿੰਨਾ ਰਸ ਵਗਦਾ ਹੈ ਉਹਦੇ, ਮਹਾਰਾਜ ਜੀ ਕਹਿੰਦੇ ਪ੍ਰੇਮ ਦਾ। ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ। ਮਹਾਰਾਜ ਜੀ ਕਹਿੰਦੇ ਮੈਨੂੰ ਕੋਈ ਆਣ ਕੇ ਪਿਆਰੇ ਪ੍ਰਭੂ ਦਾ ਦਰ ਦਰਸ ਕਰਾ ਦੇਵੇ, ਉਹਦਾ ਮਾਰਗ ਦੱਸ ਦੇਵੇ, ਉਹਦੇ ਨਾਲ ਮੇਲ ਕਰਾ ਦੇਵੇ। ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੈ। ਤੇ ਮਹਾਰਾਜ ਜੀ ਕਹਿੰਦੇ ਮੈਨੂੰ ਹਰੀ ਪ੍ਰਭੂ ਦੇ ਪਿਆਰ ਪਰਮ ਪ੍ਰੇਮ ਦਾ ਰਸਤਾ ਕੋਈ ਦਰਸਾ ਦੇਵੇ, ਉਹ ਸੱਚਾ ਗੁਰੂ ਹੀ ਦੱਸ ਸਕਦਾ ਹੈ। ਮੈਂ ਹਰ ਪ੍ਰਭ ਪਿਆਰਾ ਦਸ ਗੁਰ, ਇਹ ਸਤਿਗੁਰੂ ਜੀਓ, ਗੁਰੂ ਜੀਓ, ਮੈਨੂੰ ਉਹਦੇ ਘਰ ਦਾ ਰਸਤਾ ਦਰਸਾ ਦੇਵੋ ਤਾਂ ਕਿ ਮੇਰਾ ਮਨ ਉਹਦੇ ਚਰਨਾਂ ਵਿੱਚ ਟਿਕ ਜਾਵੇ। ਹਉ ਮੂਰਖ ਕਾਰੇ ਲਾਈਆ ਨਾਨਕ ਹਰ ਕੰਮੇ। ਤੇ ਮਹਾਰਾਜ ਜੀ ਕਹਿੰਦੇ ਸਾਨੂੰ ਮੂਰਖਾਂ ਨੂੰ ਇਸ ਕਾਰਜ ਤੇ ਲਾ ਦਿਓ। ਮੈਂ ਮੂਰਖ ਕਾਰੇ ਲਾਈਆ। ਖੁਦ ਮਹਾਰਾਜ ਜੀ ਦੇਖੋ ਨਿਮਾਣੇ ਬਣ ਕੇ, ਜਿਗਿਆਸੂ ਬਣ ਕੇ ਬੇਨਤੀ ਕਰਦੇ ਹਨ। ਕਹਿੰਦੇ ਹਉ ਮੂਰਖ ਕਾਰੇ ਲਾਈਆਂ ਨਾਨਕ ਹਰ ਕੰਮੇ। ਨਾਨਕ ਨੂੰ ਮਹਾਰਾਜ ਜੀ ਕਹਿੰਦੇ ਇਹ ਕੰਮ ਬਖਸ਼ ਦੇਵੋ, ਕਾਰਜ ਬਖਸ਼ ਦੇਵੋ। ਮਹਾਰਾਜ ਜੀ ਕਹਿੰਦੇ ਸਾਨੂੰ ਮੂਰਖਾਂ ਨੂੰ ਆਪਣੇ ਗਲ ਦੇ ਨਾਲ ਲਾ ਲਵੋ, ਇਹ ਕਾਰਜ ਪੂਰਾ ਹੋ ਜਾਵੇ। ਗੁਰ ਅੰਮ੍ਰਿਤ ਭਿੰਨੀ ਦੇਹੁਰੀ ਅੰਮ੍ਰਿਤ ਬੁਰ ਕੇ ਰਾਮ ਰਾਜੇ। ਇਹ ਚੌਥਾ ਪਦ, ਅਖੀਰਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਇਹ ਦੇਹੁਰੀ ਸਰੀਰ ਦੇਹ ਜਿਹੜੀ ਹੈ, ਮਹਾਰਾਜ ਜੀ ਕਹਿੰਦੇ ਗੁਰੂ ਦੇ ਅੰਮ੍ਰਿਤ ਰਸ ਨਾਲ ਭਿੱਜ ਗਈ ਹੈ। ਅੰਮ੍ਰਿਤ ਬੁਰ ਕਹੇ ਰਾਮ ਰਾਜੇ। ਤੇ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਦੇ ਨਾਲ, ਭਿੰਨੇ ਰਸ ਦੇ ਨਾਲ ਭਿੱਜ ਗਈ ਹੈ। ਜਿਨ੍ਹਾਂ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਭਾਈ, ਮਹਾਰਾਜ ਜੀ ਕਹਿੰਦੇ ਗੁਰਬਾਣੀ ਦਾ ਨਾਮ ਰਸ ਲੈ ਕੇ ਮਨ ਭਾਈਆ, ਮਨ ਜਿਹੜਾ ਜਿਨ ਉਹਨਾਂ ਨੂੰ ਭਾ ਗਿਆ, ਇਹਨਾਂ ਦਾ ਮਨ ਉਹ ਗੁਰੂ ਦੇ ਨਾਲ ਭਾ ਗਿਆ, ਭਾਵ ਕੀ ਜੁੜ ਗਿਆ। ਉਹ ਅੰਮ੍ਰਿਤ ਰਸ ਛਕੇ, ਉਹਨਾਂ ਨੇ ਅੰਮ੍ਰਿਤ ਰਸ ਨੂੰ ਛਕ ਲਿਆ, ਪੀ ਲਿਆ, ਭਾਵ ਕੀ ਨਾਮ ਬਾਣੀ ਦੇ ਨਾਲ ਅੰਮ੍ਰਿਤ ਨੂੰ ਪੀਣਾ ਕੀਤਾ। ਗੁਰ ਤੁਠੇ ਹਰ ਪਾਇਆ ਚੁੱਕੇ ਧੱਕ ਧੱਕੇ। ਮਹਾਰਾਜ ਜੀ ਕਹਿੰਦੇ ਗੁਰੂ ਤੁੱਠ ਜਾਂਦਾ, ਫਿਰ ਗੁਰੂ ਤੁੱਠੇ ਹਰ ਪਾਇਆ। ਜਦੋਂ ਗੁਰੂ ਤੁੱਠ ਜਾਵੇ ਫਿਰ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੈ ਹਰੀ ਦੀ, ਫਿਰ ਉਹਨੂੰ ਪਾਲੀਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਧੱਕੇ ਨਹੀਂ ਪੈਂਦੇ, ਚੁੱਕੇ ਧੱਕ ਧੱਕੇ, ਜਿਹੜੇ ਧੱਕੇ ਪੈਂਦੇ ਹਨ ਦੁਨੀਆ ਦੇ ਵਿੱਚ, ਦਰਗਾਹ ਵਿੱਚ ਠੇਡੇ ਪੈਂਦੇ ਹਨ, ਮਹਾਰਾਜ ਜੀ ਕਹਿੰਦੇ ਉਹ ਧੱਕਿਆਂ ਤੋਂ ਬਚਾਅ ਹੋ ਜਾਂਦਾ। ਗੁਰੂ ਤੁੱਠੇ ਹਰ ਪਾਇਆ, ਜਦੋਂ ਗੁਰੂ ਤੁੱਠ ਜਾਂਦਾ, ਪ੍ਰਸੰਨ ਹੋ ਜਾਂਦਾ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਪਾਲੀਦਾ ਹਰੀ ਨੂੰ। ਫਿਰ ਚੁੱਕੇ ਧੱਕ ਧੱਕੇ, ਇਹ ਚੁੱਕਿਆ ਜਾਂਦਾ ਸਭ ਕੁਛ, ਧੱਕੇ ਜਿਹੜੇ ਨੂੰ ਖਤਮ ਹੋ ਜਾਂਦੇ ਹਨ, ਆਵਣ ਜਾਣ ਟੁੱਟ ਜਾਂਦਾ। ਹਰ ਜਨ ਹਰ ਹਰ ਹੋਇਆ ਨਾਨਕ ਹਰ ਇੱਕੇ।
ਹਰੀ ਤੇ ਜਨ ਵਿੱਚ ਕੋਈ ਫਰਕ ਨਹੀਂ ਰਹਿੰਦਾ। ਪਾਤਸ਼ਾਹ ਜੀ ਅਖੀਰਲੀ ਤੁਕ ਵਿੱਚ ਦੱਸ ਰਹੇ ਹਨ, ਕਹਿੰਦੇ ਹਰ ਜਨ ਹਰ ਹਰ ਹੋਇਆ। ਮਹਾਰਾਜ ਜੀ ਕਹਿੰਦੇ ਹਰੀ ਨੂੰ ਜਪ, ਹਰ ਹਰ ਨੂੰ ਜਪ ਕੇ ਹਰੀ ਦੇ ਜਨ ਵੀ ਹਰੀ ਵਰਗੇ ਬਣ ਗਏ। ਹਰ ਜਨ ਹਰ ਹਰ ਹੋਇਆ, ਨਾਨਕ ਹਰ ਇੱਕੇ। ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਫਿਰ ਕੋਈ ਭੇਦ ਨਹੀਂ ਰਿਹਾ, ਇੱਕੋ ਬਣ ਗਏ। ਮਹਾਰਾਜ ਜੀ ਕਹਿੰਦੇ ਇੱਕੋ ਹਰੀ ਨੂੰ ਧਿਆ ਧਿਆ ਕੇ ਗੁਰਮੁਖ ਜਨ ਉਹਦੇ ਵਰਗੇ ਹੋ ਗਏ। ਇਹ ਭਾਈ ਅੱਜ ਦੇ ਸੰਤ ਦੀ ਵਿਚਾਰ ਹੈ। ਇੱਥੇ ਇਹ ਸੰਤ ਵੀ ਸੰਪੂਰਨ ਹੁੰਦਾ ਹੈ, ਕਿਉਂਕਿ ਚਾਰ ਚਾਰ ਸ਼ਬਦਾਂ ਦਾ ਬੰਦਾਂ ਦਾ ਇੱਕ ਇੱਕ ਸੰਤ ਹੈ। ਸਤਿਗੁਰੂ ਜੀ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ, ਸਤਿਗੁਰੂ ਜੀ ਮਿਹਰ ਕਰਨ, ਬਾਣੀ ਵਿਚਾਰ ਦੇ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਜੀ ਮਾਫ ਕਰਨ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭੇਟਾਵਾਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।